ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ।
ਮੇਰੀ ਮੰਮੀ ਦਾ।
ਸੋ ਅੱਜ ਘੁੰਮਦੇ ਫਿਰਦੇ ਕੇਕ ਕੱਟਣ ਵਾਲੇ ਟਾਈਮ ਉੱਪਰ ਪਹੁੰਚੇ ਗਏ। ਘਰ ਤੇ ਤਾਂ ਤੁਰੇ ਤੇ ਵੀ ਕੇਕ ਕੱਟਣ ਜਾਣਾ, ਪਤਾ ਨਹੀਂ ਕਿੱਥੇ ਕਿੱਥੇ ਮੈਡਮਾਂ ਘੁੰਮਦੀਆਂ ਰਹੀਆਂ। ਮੈਂ ਤਾਂ ਡਰਾਈਵਰ ਬਣ ਕੇ ਜੀ ਸਟੀਅਰਿੰਗ ਘੁਮਾਈ ਗਿਆ, ਘੁੰਮਦਾ ਘੁੰਮਦਾ ਚੰਡੀਗੜ੍ਹ ਵੀ ਘੁੰਮਿਆ, ਜੀਰਕਪੁਰ ਵੀ ਘੁੰਮਿਆ ਤੇ ਇੱਧਰ ਢਿੱਲਾ ਜਿਹਾ ਮੂੰਹ ਕਰੀ ਬੈਠੀ। ਇੱਕ ਮੇਲਾ ਦੇਖਣਾ ਤਾਂ ਨੇ, ਪਤਾ ਨਹੀਂ ਚੌਂਤੀ ਸੈਕਟਰ 'ਚ ਚੱਲਦਾ ਤਾ, ਪਤਾ ਨਹੀਂ ਕਿਹੜੇ 'ਚ, ਉਹ ਮੇਲਾ ਨਹੀਂ ਦੇਖ ਹੋਇਆ। ਉਹਦੇ ਉਹ ਚੱਕਰਾਂ ਦੇ ਵਿੱਚ ਜਿੱਥੇ ਗਏ ਤੇ ਮੇਲੇ ਦਾ ਉੱਥੇ ਮੀਂਹ ਮੂੰਹ ਪੈ ਕੇ ਬੁਰਾ ਹਾਲ ਹੋਇਆ ਪਿਆ ਤਾਂ ਉਹ ਵਿੱਚੇ ਰਹਿ ਗਿਆ ਜੀ ਕੰਮ। ਪਹਿਲਾਂ ਤਾਂ ਮਿਲੋ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਉਹ ਦਿਨ ਆ ਗਿਆ ਜਿਹੜੇ ਟਾਈਮ ਮੈਨੂੰ ਕੇਕ ਕਟਾਉਣਾ ਮੇਰੇ ਸਰਦਾਰ ਜੀ।
ਕੇਕ ਦਾ ਇੱਕ ਦਿਨ ਪਹਿਲਾਂ ਕੱਟ ਹੋਣਾ ਤਾਂ ਉਦੋਂ ਬਾਈ ਰਾਈ ਗਏ ਤਾਂ ਤੁਹਾਨੂੰ ਪਤਾ ਹੀ ਆ। ਅਹ ਘੁੰਮਦੇ ਘੁਮਾਉਂਦੇ ਜੀ ਆ ਪਿੱਛੇ ਮਿਲੋ ਜੀ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ 'ਚ ਰੱਖੇ।
ਭਾਬੀ ਤੂੰ ਵੀ ਬੁਲਾ ਦੇ।
ਸਤਿ ਸ੍ਰੀ ਅਕਾਲ ਜੀ।
ਹਾਂਜੀ,
ਸਤਿ ਸ਼੍ਰੀ ਅਕਾਲ ਜੀ।
ਤੇ ਹੁਣ ਗਰਾਰੀ ਫਸੀ ਵੀ ਆ ਜੀ। ਇਹ ਕਹਿੰਦੇ ਜੀ ਮੋਹਾਲੀ ਸ਼ਹਿਰ ਦੇ ਵਿੱਚ ਕੇਕ ਕੱਟਣਾ।
ਹਾਂਜੀ।
ਹਾਂ, ਮਾਂ ਵੀ ਆਪਣੇ ਸ਼ਹਿਰ 'ਚ ਕੱਟ ਲਾਂਗੇ, ਪਰ ਨਹੀਂ।
ਕਰਨਵੀਰ ਦੀ ਖੁਆਇਸ਼ ਹੈ, ਕਹਿੰਦਾ ਅਲੱਗ ਜਿਹਾ ਕਰਦੇ ਆ ਕੁਛ, ਕਹਿੰਦਾ ਰੋਟੀ ਖਾ ਲੈਂਦੇ ਆ, ਕੇਕ ਕੱਟ ਕੇ ਖਾ ਲ।
ਬਸ ਕੇਕ ਕੱਟ ਲੈਂਦੇ, ਰੋਟੀ ਖਾ ਲੈਂਦੇ, ਘਰ ਨੂੰ ਆ ਜਾਂਦੇ, ਘਰ ਜਾ ਕੇ ਗਾਲਾਂ ਖਾ ਲੈਂਦੇ ਆ।
ਘਰ ਜਾ ਕੇ ਫਿਰ ਮੈਨੂੰ ਮੇਰਾ ਬੀਪੀ ਵੱਧ ਜਾਂਦਾ ਨਾ ਜਾਂ ਖਰਚਾ ਜ਼ਿਆਦਾ ਹੋ ਜਾਂਦਾ, ਫਿਰ ਉਹਦੇ ਕਰਕੇ ਪੰਗਾ ਹੋ ਜਾਂਦਾ ਖੜਾ।
ਹੋਰ ਤਾਂ ਹੀ ਤਾਂ ਸਰਦਾਰ ਸਾਹਿਬ ਜੀ ਅੱਜ ਗੱਡੀ ਚੋਂ ਨਹੀਂ ਨਿਕਲੇ ਡਰਾਈਵਰ ਸਾਹਿਬ।
ਤੇ ਹੁਣ ਅਸੀਂ ਜਿਹੜਾ ਪ੍ਰੋਗਰਾਮ ਉਲੀਕਿਆ ਜੀ, ਸਾਡਾ ਮਨਦੀਪ ਗਿੱਲ ਜਿਹੜਾ ਵੀਰ ਆ ਮੋਹਾਲੀ ਵਾਲਾ, ਉਹਨੇ ਖੋਲ੍ਹਿਆ ਜੀ ਨਵਾਂ ਕੈਫੇ। ਅੱਜ ਉਹਦੇ ਕੈਫੇ 'ਚ ਜਾ ਕੇ ਅਸੀਂ ਕੇਕ ਕੱਟਾਂਗੇ। ਤੁਸੀਂ ਪਿਛਲੇ ਬਲੌਗਾਂ 'ਚ ਜਦ ਭਾਬੀ ਜੀ ਦੀ ਭੈਣ ਆਈ ਵੀ ਸੀ ਆਸਟ੍ਰੇਲੀਆ ਤੋਂ, ਉਹ ਬਲੌਗਾਂ ਦੇ ਵਿੱਚ ਉਹ ਆਇਆ ਸੀ ਤੇ ਖੂਬ ਇੰਜੋਏ ਕੀਤਾ ਤੇ ਉਹਨਾਂ ਨੇ ਪੂਰੀ ਸੇਵਾ ਕਰੀ। ਅੱਜ ਉਹ ਵੀਰ ਮੇਰਾ ਕਿਤੇ ਬਾਹਰ ਗਿਆ ਵਾ ਪਟਿਆਲੇ ਸਾਈਡ, ਹਾਂ, ਨਹੀਂ ਤਾਂ ਅੱਜ ਵੀ ਉਹਨੇ ਸਾਡੇ ਦੇ ਵਿੱਚ ਰਲੇ ਜਾਣਾ ਸੀ। ਹੁਣ ਉਹ ਕਹਿੰਦਾ ਮੇਰੀ ਮਜਬੂਰੀ ਹੈ, ਪਰ ਉਹਨੇ ਕਿਹਾ ਵੀ ਮੇਰੇ ਕੈਫੇ 'ਚ ਜ਼ਰੂਰ ਪਹੁੰਚਿਓ। ਉਹਨਾਂ ਦੇ ਮੈਨੇਜਰ ਨੇ ਜੀ ਮੈਨੂੰ ਆਪਣਾ ਕੈਫੇ ਦਾ ਲੋਕੇਸ਼ਨ ਭੇਜਤੀ ਵੀ ਕੈਫੇ 'ਤੇ ਪਹੁੰਚੋ। ਤੇ ਹੁਣ ਅਸੀਂ ਲੈਣਾ ਜੀ ਕੇਕ। ਅਸੀਂ ਇਸ ਟਾਈਮ ਹੈਗੇ ਸੋਹਣਾ ਸਾਹਿਬ ਗੁਰਦੁਆਰੇ ਦੇ ਲਾਗ ਪਾਸੇ। ਟਾਈਮ ਹੋ ਗਿਆ ਜੀ ਸ਼ਾਮ ਦੇ ਸਵਾ ਸੱਤ। ਹਾਂ, ਸਾਰੀ ਦਿਹਾੜੀ ਘੁੰਮਦਿਆਂ ਦੀ ਲੰਘੀ। ਗਰਮੀ ਨੇ ਉਹ ਤੋਬਾ ਤੋਬਾ ਕਰਾਈ ਵੀ ਪੁੱਛੋ ਕੁਛ ਨਾ, ਇੰਨੀ ਗਰਮੀ ਤੀ ਇਹਨਾਂ ਨੂੰ ਨਹੀਂ ਲੱਗੀ ਹੈਗੀ। ਇਹਦਾ ਸ਼ੌਂਕ ਦੇ ਵਿੱਚ ਕਿਆ ਸੋਚੀ ਜਾਂਦੀ ਆ?
ਨਹੀਂ, ਮੈਂ ਤਾਂ ਨਹੀਂ ਸੋਚਦੀ, ਮੈਂ ਸੋਚਦੀ ਆ ਵੀ ਗਰਮੀ ਸਾਡਾ ਸਰੀਰ ਨਹੀਂ ਤਾਂ ਸਾਡਾ ਸਰੀਰ ਲੋਹੇ ਦਾ ਤਾਂ।
ਨਾ ਸੋਚਦੀ ਤਾਂ ਹੈਗੀ ਆ ਕੁਛ। ਹਾਂ, ਤੁਸੀਂ ਤਾਂ ਸ਼ੌਂਕ 'ਚ ਘੁੰਮੀ ਗਏ। ਹੁਣ ਜੇ ਮੇਰੇ ਸਾਹਮਣੇ ਐ ਕਹਿੰਦੀ ਆ ਗਰਮੀ ਗਰਮੀ, ਫੇਰ ਪਤਾ ਤਾਂ ਵੀ ਮੇਰਾ ਬੀਪੀ ਵੱਧ ਜਾਣਾ।
ਫੇਰ ਪਤਾ ਇਹਨਾਂ ਨੇ ਕਿਆ ਕਹਿਣਾ ਤਾਂ, ਤੈਨੂੰ ਕਹਿੰਦਾ ਤਾਂ ਮੈਂ ਗਰਮੀ ਚ ਕਿਤੇ ਬਾਹਰ ਨਾ ਜਾਊਂ, ਜ਼ਿਆਦਾ ਮੰਨਦੀਆਂ ਨਹੀਂ ਮੇਰੀਆਂ, ਇਸ ਕਰਕੇ ਅਸੀਂ ਚੁੱਪੇ ਰਹੇ ਜੀ।
ਹਾਂ। ਠੀਕ ਹੈ ਗੱਲ।
ਮੈਂ ਤਾਂ ਪ੍ਰਮਾਤਮਾ ਨੂੰ ਕਹੇਗੀ, ਰੱਬਾ ਹਵਾ ਚਲਾ ਦੇ, ਚਲਾ ਦੇ ਹਵਾ।
ਹਵਾ ਚੱਲੀ ਤਾਂ ਹੈਗੀ ਥੋੜੀ ਜਿਹੀ, ਪਰ ਘੱਟ ਚੱਲੀ। ਲੈ ਪੁੱਤ, ਤੂੰ ਵੀ ਬੁਲਾ ਦੇ ਸਤਿ ਸ੍ਰੀ ਅਕਾਲ। ਕਹ ਕਿਆ ਹਾਲ ਹੈ ਜੀ, ਪੁੱਛ ਲੈ। ਹੈਂ, ਕਿਆ ਕਰਦੀ ਆ ਇਹ? ਹੁਣ ਮੈਂ ਇਹ ਬਾਈ ਸੈਕਟਰ 'ਚ ਘੁੰਮਦੇ ਰਹੇ ਜੀ, ਮੈਨੂੰ ਇਹ ਗੱਡੀ 'ਚ ਏਸੀ 'ਚ ਲੈ ਕੇ ਬੈਠਾ ਰਿਹਾ। ਧੰਨ ਦੀਆਂ ਬਈ, ਜਿਵੇਂ ਨਾ ਵੀ ਟੋਬੇ 'ਚ ਬੜੀ ਮੈਂਸ ਨੂੰ ਕੱਢਣਾ ਔਖਾ ਹੋ ਜਾਂਦਾ, ਇਹਨਾਂ ਨੂੰ ਬਾਈ ਸੈਕਟਰ ਦੀ ਮਾਰਕੀਟ 'ਚ ਕੱਢਣਾ ਔਖਾ ਹੋ ਗਿਆ।
ਆ ਦੇਖਿਆ ਹੁਣ ਮੈਨੂੰ ਦੇਖੋ, ਮੈਂ ਹੁਣ ਸਾ ਤੁਸੀਂ ਕਹਿੰਦੇ ਤੇ ਕਿਆ ਸੋਚਦੀ ਆ, ਮੈਂ ਚੁੱਪ ਤੀ ਵੀ ਮੈਨੂੰ ਪਤਾ ਵੀ ਇਹਨਾਂ ਨੇ ਕੋਈ ਨਾ ਕੋਈ ਗੱਲ ਕਹਿਣੀ ਆ।
ਹਾਂ ਹਾਂ,
ਟੋਬੇ 'ਚ ਮੈਂਸ ਵੜ ਗਈ, ਨਾਲੇ ਛੱਪੜ 'ਚ ਮੈਂਸ ਵੜ ਗਈ, ਠੀਕ ਆ।
ਉਹ ਤੁਹਾਨੂੰ ਕੱਢਣਾ ਬਹੁਤ ਔਖਾ ਜੀ। ਇਹ ਗਈਆਂ ਹੋਈਆਂ ਸਾਢੇ ਚਾਰ ਵਜੇ ਦੀਆਂ, ਪੌਣੇ ਸੱਤ, ਸਾਢੇ ਛੇ ਮਸੋਂ ਕਹਿ ਸੁਣ ਕੇ ਬਣਾਈਆਂ।
ਨੀ ਭੈਣੇ, ਇੱਕ ਗੱਲ ਹੋਰ ਭੁੱਲ ਗਈਆਂ ਨਹੀਂ, ਹਜੇ ਤਾਂ ਕਰਾਲੀ ਮਨੀ ਦੀ ਹੱਟੀ ਤੇ ਜਾ ਕੇ ਆਉਣਾ ਤਾਂ ਮਰ ਜਾ, ਮੇਰੇ ਘਰ ਵਾਲੇ ਨੇ ਪੱਚੀ ਸੌ ਦਾ ਸੂਟ ਦਵਾਉਣਾ ਤਾਂ।
ਹਾਏ।
ਹਲੇ ਆਉਣੀ ਹੈ ਕਰਾਲੀ, ਕਰਾਲੀ ਆਉਣੀ ਹਲੇ, ਹੌਸਲਾ ਰੱਖ।
ਨੀ ਬਾਈ ਦੀ ਮਾਰਕੀਟ 'ਚ ਮਰ ਗਈ। ਇੱਥੇ ਟਾਈਮ ਨਾਲ ਆਇਓ, ਹੁਣ ਕੇਕ ਕੱਟ ਕੇ ਫਟਾਫਟ ਦੇ ਕੇ ਗੱਡੀ 'ਚ ਬਹਿ ਕੇ ਖਾ ਲਿਓ।
ਚੱਲ ਤੂੰ ਐ ਕਰ, ਫੜ ਦੇ ਕੇ ਕੇਕ ਕੂਕ ਲੈ ਫੇਰ।
ਹਾਂ, ਐਂ ਕਰਾਂਗੇ।
ਜਾਓ, ਲੈ ਕੇ ਆਓ ਹੁਣ ਫਿਰ।
ਟਾਈਮ ਤੂੰ ਨਾ ਲਾਈ, ਹੁਣ ਤੇਰੇ ਹੱਥ 'ਚ।
ਮੈਂ ਤਾਂ ਪੰਜ ਮਿੰਟ 'ਚ ਕੇਕ ਲੈ ਕੇ ਆਈ।
ਬਸ ਠੀਕ ਆ।
ਚਾ-
ਅਸੀਂ ਰੁਕੇ ਹੋਏ ਜੀ ਐਨ ਕੇਕ ਦੀ ਦੁਕਾਨ ਦੇ ਸਾਹਮਣੇ ਤੇ ਹੁਣ ਕੇਕ ਲੈ ਕੇ ਆਉਂਦੇ ਆ।
ਚਾਚੂ ਮੈਨੂੰ ਸੌ ਰੁਪਇਆ ਦੇ ਦਿਓ, ਪਤਾ ਕਾਤੇ ਮੈਂ ਲੀਡ ਲਿਆਵਾਂ, ਪਿੱਛੇ ਦੁਕਾਨ ਹੈਗੀ ਆ, ਫੋਨ ਦੀ ਲੀਡ ਖਰਾਬ ਹੋਈ ਵੀ ਆ।
ਆ ਲੋ, ਆ ਲੋ। ਸਾਰੇ ਪੈਸੇ ਮੰਗਣ ਲੱਗ ਗਏ, ਦੇਖਿਓ।
ਤੈਨੂੰ ਮੈਂ ਚੀਜ਼ੀ ਲਿਆਉਣੀ ਆ, ਤੈਨੂੰ ਮੈਂ ਚੀਜ਼ੀ।
ਕੋਈ ਦਰਖਤ ਦਰਖਤ ਤਾਂ ਹੈ ਨਹੀਂ ਲੱਗਿਆ ਹੋਇਆ ਵੀ ਜਿਹੜਾ ਮੈਂ ਤੋੜ ਤੋੜ ਕੇ ਦੇਈ ਜਾਣਾ।
ਨਹੀਂ ਨਹੀਂ, ਤੁਸੀਂ ਐ ਕਰਿਓ, ਦਰਖਤ ਤੋਂ ਪੈਸੇ ਕਾਹਤੇ ਤੋੜਨੇ ਆ, ਫੋਨ 'ਚ ਗੂਗਲ ਪੇ ਤਾਂ ਚੱਲਦਾ।
ਹਾਂ ਹੂੰ ਆਨੇ ਆਨੇ ਉਹਨੇ ਪੰਜਾਹ ਰੁਪਏ ਕੱਢ ਲੈ ਲੈ।
ਮੈਂ ਕਿਆ ਕਰਾਂ ਤੁਹਾਡੇ ਨਿਆਣੇ।
ਉਹ ਗੇਰ ਤੇ ਉਹਨੇ ਗੇਰ ਤੇ ਚੱਕ, ਉਹਨੂੰ ਦੇ ਦੇ ਪੰਜਾਹ ਦੀ। ਓਰੀਜਨਲ ਲੀਡ ਲਿਆਈ ਕਹਿ ਕੇ ਉਹਨੂੰ, ਦੇਸੀ ਲੀਡ ਨਾ ਹੋਵੇ।
ਹਾਂ ਹਾਂ, ਸੀ ਟਾਈਪ ਹਾਂ।
ਹਾਂ ਰੀਤ, ਚਲੋ ਹੁਣ ਕੇਕ ਲੈ ਲਈਏ ਜੀ ਅਸੀਂ, ਹਾਂ, ਫੇਰ ਮਿਲਦੇ ਤੁਹਾਨੂੰ।
ਠੀਕ ਆ।
ਜਾਮ ਲੱਗਿਆ ਹੋਇਆ ਜੀ ਤੇ ਹੁਣ ਇੱਥੇ ਤੇ ਦੇਖਾਂਗੇ ਕੇਕ। ਹਾਂ ਚੱਲ ਦੇਖ ਫਿਰ ਕਿਹੜਾ ਲੈਣਾ ਕੇਕ।
ਜਿਹੜਾ ਕਹਿੰਦੇ ਨੀ ਹੁੰਦੇ ਬਟਨ ਲਾ ਦੋ, ਉਹ ਬਟਨ ਲਾ ਦੋ ਜਿਹੜਾ ਚੱਲਦਾ ਨਹੀਂ ਹੁੰਦਾ, ਗੱਡੀ 'ਚ ਲਾਲ ਲਾਲ ਮੁੱਕਦੀਆਂ ਹੁੰਦੀਆਂ
ਹਾਂ ਕਿਆ ਉਹ ਕਿਤੇ ਨਹੀਂ, ਸਾਈਡ ਪਰ ਖੜੀ ਲਾਲ ਇੰਡੀਕੇਟਰ ਕਾ।
Indicator.
Parking parking parking. ਲੋ ਜੀ, ਪਹੁੰਚ ਗਏ ਸ਼ਾਨੇ ਬੇਕਰੀ ਤੇ
ਇਹ ਦੇਖੋ ਜੀ, ਇੱਧਰ ਵੀ ਪਏ ਜੀ, ਉੱਧਰ ਵੀ ਪਏ,
ਦੇਖੋ ਜੀ,
ਫਰੈਸ਼ ਆਈ
ਦੋਨੇ ਪਾਸੇ ਜਿਹੜੇ ਪਏ, ਜਿਹੜੇ ਮਰਜ਼ੀ ਦੇਖੋ।
ਦੇ
ਆ ਕਿੰਨੇ ਕੁ ਦਾ?
ਇਹ ਢਾਈ ਸੌ ਦਾ ਜੀ।
ਉਧਰਲੀ ਸਾਈਡ ਵੀ ਮਾਰ ਲਾ ਨਿਗਾਹ, ਬਾਹਰ ਨੂੰ ਆ ਕੇ ਦਿਖਣੇ ਜੀ, ਅੰਦਰ ਨੂੰ ਲੰਘ ਕੇ ਨਹੀਂ ਦਿਖਣੇ।
ਉੱਧਰ ਵੀ ਦੇਖ ਲਓ ਜੀ।
ਇੱਧਰ ਵੀ ਉਹੀ ਹੈ ਜੀ।
ਇੱਧਰ ਵੀ ਹੋਈ ਹੈ ਨਾ।
ਨਾ ਹੀ ਲੈ ਲੈਂਦੇ ਆ ਫਿਰ।
ਕਢਵਾ ਲਾ ਫਿਰ, ਕਢਵਾ ਲਾ।
ਹਾਂ, ਆ ਕਿੰਨੇ ਕਿਲੋ ਦਾ? ਅੱਧਾ ਅੱਧਾ ਕਿਲੋ ਦਾ।
ਉਹ ਚਾਰ ਤਾਂ ਜਣੇ ਆਪਾਂ, ਪੰਜ ਜਣੇ ਬਹੁਤ, ਅੱਧਾ ਕਿਲੋ ਵਾਲਾ ਹੀ।
ਹਾਂ ਹਾਂ, ਵਾਲਾ ਦੇ ਦੋ।
ਹਾਂ, ਤੇ ਉਹ ਸਾਹਮਣੇ ਜੀ ਗੁਰੂ ਘਰ ਹੈ ਜੀ, ਗੁਰਦੁਆਰਾ ਸ਼ਹੀਦ ਸਿੰਘ ਸੋਹਾਣਾ ਦਾ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਹੁਣ ਕਰ ਤਾਂ ਲਿਆ ਨੇ ਕੇਕ ਸਿਲੈਕਟ। ਬਾਕੀ ਹਾਂਜੀ, ਹੋ ਗਿਆ ਪੈਕ।
ਹਾਂ, ਕਿਆ ਮਤਲਬ ਭਾਬੀ ਅੱਠ ਕੁ ਪਲੇਟਾਂ ਵੀ ਦੇ ਦਿਓ, ਅੱਠ ਚਮਚ।
ਹਾਂ, ਉਹਦਾ ਉੱਥੇ ਵੀ ਮਿਲ ਜਾਣੇ ਤੇ ਆਪਣਾ ਕਹਿੰਦਾ ਆਪਣਾ ਤਾਂ ਘਰ ਦਾ ਕੈਫੇ ਆ ਉਹ।
ਚਲੋ ਕੋਈ ਨਾ, ਫੇਰ ਵੀ ਕਿਆ ਦੋ।
ਹਾਂ, ਪਲੇਟਾਂ ਵੀ ਪਾ ਦਿਓ ਜੀ ਵਿੱਚ। ਹੈਪੀ ਬਰਥਡੇ ਲਿਖ ਦਿਓ ਜੀ ਬਸ। ਹਾਂਜੀ, ਇਕੱਲਾ ਹੈਪੀ ਬਰਥਡੇ।
ਹਾਂ,
ਉਹ ਨਾਂ ਲਿਖਾਉਣਾ ਆਪਣਾ ਤਾਂ ਉੱਪਰ ਕਿ ਇਕੱਲਾ ਹੈਪੀ ਬਰਥਡੇ?
ਦੇਖ ਲਓ ਜਿਹੜਾ ਕੁਛ ਲਿਖਾਉਣਾ ਤੁਹਾਡਾ, ਉਹ ਤੁਹਾਡਾ ਹੀ ਇੱਛਾ।
ਹੈਪੀ ਬਰਥਡੇ ਠੀਕ ਆ।
ਠੀਕ ਹੈ। ਹਾਂ, ਟੌਫੀਆਂ ਲੈਣੀਆਂ ਸੀਗੀ, ਲੈਣੀਆਂ
ਇੱਕ ਉਹ ਦੇ ਦਿੰਦੇ, ਉਹ ਦੇ ਦਿੰਦੇ, ਦੇ ਦਿੰਦੇ ਆ। ਖੜ ਜਾਓ, ਇੰਨੇ ਕਾਹਲੀ ਕਾਹਨੂੰ ਕਰਦੇ ਹੋ ਤੁਸੀਂ?
ਨਹੀਂ, ਉਹ ਲੇਟ ਹੁੰਨੇ ਆ ਨਾ।
ਲੇਟ ਪਤਾ ਨਹੀਂ ਉਹ ਜੱਦਿਆ ਤੋਂ ਜਦ ਜਾਂ ਸਾਰੀ ਦਿਹਾੜੀ ਘੁੰਮਦੇ ਫਿਰ ਕੇ ਜਦ ਤਾਂ ਲੇਟ।
ਮਨੀ ਦੀ ਹੱਟੀ ਜਾਣਾ, ਮਨੀ ਦੀ ਹੱਟੀ ਯਾਦ ਆ ਗਈ ਹੁਣ।
ਕੋਈ ਨਹੀਂ, ਭੇਜੂਗਾ ਤੁਹਾਨੂੰ ਮੰਨੀ ਦੀ ਹੱਟੀ, ਕੋਈ ਟੈਨਸ਼ਨ ਬਸ ਲੈ ਲੈ।
ਆ ਲੈ ਲਿਆ ਕੇਕ। ਮੈਂ ਤਾਂ ਹੱਥ ਲਾਉਣਾ ਹੀ ਸੀ, ਭਾਰੀ ਬਹੁਤ ਹੋਣਾ। ਆਹ ਲਿਆਂਦੀ ਲੀਡ ਨਵੀਂ ਡੇਢ ਸੌ ਦੀ।
ਕਿੰਨੇ ਦੀ ਹੈ ਇਹ
ਹੈ ਬਾਈ
ਜੈਸਮੀਨ? ਜੇ ਇਹਨੇ ਸੁਪਰ ਫਾਸਟ ਨਾ ਚਾਰਜ ਕਰਿਆ ਫੇਰ ਪੁੱਤ ਉਰੇ ਮੋੜਨ ਨਹੀਂ ਆਉਣਾ ਇੰਨੀ ਦੂਰ।
ਫਿਰ ਹੁਣ ਕੀ ਕਰਾਂ
ਬਸ ਠੀਕ ਆ, ਹੁਣ ਲੈ ਲਈ, ਲੈ ਲਈ, ਦੇਖੀ ਜਾਊਗੀ। ਇੱਕ ਉਹਦੇ ਤੇ ਜਿਹੜੀ ਛੁਰਕਣ ਜੀ ਚੱਲਦੀ ਹੁੰਦੀ ਆ ਉੱਪਰ ਜੀ,
ਟਿਫਨ ਡੱਬੀ ਵੀ ਲੈਣੀ ਪੈਣੀ ਕਿ ਉਹਦੇ
ਮੈਂ ਆ ਵੀ ਖਾਣਾ ਮੈਂ ਆ ਵੀ ਖਾਣਾ, ਤੈਨੂੰ ਕੁਛ ਨਹੀਂ ਦੇਣਾ ਹੈਗਾ, ਮੈਂ ਹੀ ਖਾਣੀਆਂ ਸਾਰੀਆਂ
ਉਹ ਡੱਬੀ ਤਾਂ ਉੱਥੇ ਤੇ ਮਿਲ ਜਣੀ।
ਇਹ ਆਹ ਮੰਗਦੀ ਹੋਣੀ ਆ।
ਚੀਜ਼ਾਂ। ਨਾ
ਲੈ ਲੈ ਦਨੇ, ਲੈ ਦਨੇ, ਪੈਸੇ ਲਈ ਫਿਰਦੀ ਆ।
ਕਿਆ ਲੈਣਾ ਪੁੱਤ? ਗੱਡੀ ਜਦੋਂ ਜਾ ਕੇ ਲੈ ਲੈ ਲੈ
ਮੈਂ ਮੇਰੇ ਸੌ ਦੇ ਪਹਿਲਾਂ ਕੱਲ ਦੇ ਸੌ ਮੋੜ ਮੇਰਾ ਕੱਲ ਦਾ। ਠੀਕ ਆ, thank you.
ਦੇਖ ਕੇ ਦੇਖ ਕੇ ਦੇਖ ਕੇ ਜਾ।
ਹਾਂ, ਵੀਹ ਰੁਪਏ ਦੀਆਂ ਟੌਫੀਆਂ ਵੀ ਫੜ ਲੈਂਦੀ ਆ।
ਲੂਣ ਵਾਲੀ ਆ ਮੈਨੂੰ।
ਇਹ ਕਰਨ ਨੇ ਲੈਣੀ ਆ, ਤੂੰ ਲੈ ਲੈ ਜਿਹੜੀਆਂ ਲੈਣੀਆਂ। ਤੈਂ ਆਹ ਲੈ ਲਿਆ, ਮੈਂ ਮੰਨਦੀ ਆ, ਤੈਂ ਆਹ ਲੈ ਲਿਆ, ਠੀਕ ਹੈ, ਤੂੰ ਆਹ ਲੈ ਲੈ।
ਤੈਂ ਕਿਆ ਲੈਣਾ? ਸਾਰੇ ਦੇ ਆਪਣੀਆਂ ਆਪਣੀਆਂ ਡਿਮਾਂਡਾਂ।
ਨਿਆਣਿਆਂ ਦਾ ਕੰਮ ਇਹੀ ਆ।
ਹਾਂ,
ਪੈਸੇ ਦਬਾ, ਚਲੋ
ਆਹ ਤਾਂ ਦਸ ਰੁਪਏ ਦਾ ਦੇ ਦਿਓ ਜੀ, ਇਹਦਾ ਜਾੜਾਂ 'ਚ ਫਸਣੀਆਂ ਇਹ।
ਮੰਗਦਾ ਹੋ।
ਫਿਰ ਦਸ ਰੁਪਏ ਦੀਆਂ ਬਹੁਤ ਆ ਜੀ, ਜੇ ਮੰਗਦਾ ਪੰਜ ਗੱਲ ਵੀ ਸਰ ਜਾਣਾ।
ਮੈਂ ਤਾਂ ਦੋ ਹੀ
ਦੋ ਲੱਤੀਆਂ ਨੇ। ਹਾਂ, ਆ ਕਿੰਨੇ ਦੀ ਆ?
ਤੁਸੀਂ ਅੰਕਲ ਜੀ ਉਲਝਾ ਲੈਣੇ, ਕੋਈ ਉੱਧਰ ਭੱਜਿਆ ਫਿਰਦਾ, ਕੋਈ ਇੱਧਰ ਭੱਜਿਆ ਫਿਰਦਾ।
ਆ ਦੋ ਗੁੜੀਆ ਦੇ ਲੱਤੇ ਤੇ
ਜੈਸਮੀਨ ਚੱਕ ਕੇ ਇੱਕ ਪੁੱਤ ਹੋ ਗੱਡੀ ਦੇ ਨੇੜੇ ਨੂੰ।
ਆ ਫੜਾ ਦੋ ਇਹਨੂੰ ਹੱਥ 'ਚ। ਆ ਲੈ ਲਾ।
ਹਰ ਇੱਕ ਕੇਕ ਮੇਰੇ ਹੱਥ 'ਚ ਹੁੰਦਾ ਹੋਇਆ ਜਾਂਦਾ, ਇਹ ਵੀ ਕੇਕ ਮੇਰੇ ਹੱਥ 'ਚ ਹੁੰਦਾ ਹੋਇਆ ਜਾਊਗਾ।
ਕਿੰਨੇ ਪੈਸੇ ਹੋ ਗਏ?
ਤਿੰਨ ਸੌ ਵੀਹ, ਤਿੰਨ ਸੌ ਤੀਹ, ਤਿੰਨ ਸੌ ਤੀਹ।
ਚੱਲ,
ਤਿੰਨ ਸੌ ਤੀਹ ਰੁਪਇਆ ਹੋ ਗਿਆ।
ਦੋ ਜੀ ਫਿਰ
ਜਿਹੜੀ ਸ਼ੁਰੂ ਤੇ
ਲੈ ਕੇ
ਮੇਰੇ ਕਿਹਨੇ ਨੂੰ ਦੇ ਦੇ ਆ।
ਪ੍ਰਥਾ ਸੁਣੋ, ਜਿਹੜੀ ਸ਼ੁਰੂ ਤੋਂ ਪ੍ਰਥਾ ਆਉਂਦੀ ਚੱਲ ਰਹੀ ਆ, ਉਹ ਅੱਜ ਮੈਂ ਪੂਰੀ ਨਿਬੇੜ ਰਹੀ ਹਾਂ ਉਹਨੂੰ।
ਆਲਾ ਫੜ ਬਟੂਆ,
ਆ ਕੱਟ ਲਓ।
ਚੱਲ ਫਿਰ, ਹਨੇਰਾ ਹੁੰਦਾ ਜਾਂਦਾ, ਇੱਥੇ ਹੀ ਨਿਬੇੜ ਦੇਣਾ ਕੰਮ ਆਪਾਂ ਨੇ। ਚਲੋ ਬਈ, ਚਲੋ ਵੀ, ਚਲੋ ਚਲੋ ਵੀ, ਚਲੋ ਵੀ, ਚਲੋ। ਕਿਆ ਲੈ ਤਾਂ ਲਿਆ ਪੁੱਤ?
ਆ ਲੈ ਤਾਂ ਲਿਆ।
ਆ ਦੇ ਮੰਮਾ ਦੇ ਕੋਲ ਆ, ਮੰਮਾ ਦੇ ਕੋਲ ਆ।
ਆ ਦੇ,
ਆ ਦੇਖ। ਅੱਛਾ ਬੱਚੇ,
ਲਿਫਾਫੇ ਲਿਫਾਫੇ ਫੜਾ ਦਿਓ ਇਹਨਾਂ ਨੂੰ।
ਕਿਹੜਾ ਲੈਣਾ?
ਕੋ ਹੋਰ ਕਿਆ ਮੰਗਣ ਲੱਗ ਗਈ ਹੁਣ? ਕੈਂਡਾ ਜੋ ਦੇ ਦੋ ਜੀ ਇੱਕ।
ਕਿੰਨੇ ਦਾ ਉਹ?
ਪੰਜਾਹ ਰੁਪਏ ਜੀ।
ਆ ਲਓ, ਇਹਦੇ ਹੱਥ 'ਚ ਜਿਹੜੇ ਉਹ ਵੀ ਦੇ ਦਿਓ।
ਚਲੋ
ਕਰਨ ਨੇ ਵੀ ਮੰਗਣਾ ਹੁਣ ਇੱਕ ਹੋ
ਕੋਈ ਨਹੀਂ ਹੁਣ, ਕੋਈ ਨਹੀਂ, ਕੋਈ ਨਹੀਂ, ਉਹਨੂੰ ਟੌਫੀ ਦੇ ਦੇ। ਚੱਲ ਚਲੋ ਚਲੋ, ਬੈਠੋ ਗੱਡੀ 'ਚ ਚੱਲ ਕੇ। ਰੁੜ ਗਿਆ ਕੈਂਡਾ ਜੋ ਦੇਖ ਕੇ। ਜੈ- ਜੈਸਮੀਨ ਇੱਥੇ ਰ- ਰੀਤ ਨੇ ਵੀ ਬਹਿਣਾ ਪੁੱਤ, ਉਹਨਾਂ ਕੇਕ ਦਾ।
ਮੂਹਰੇ ਰੱਖੋ ਨਾ, ਮੂਹਰੇ ਰੱਖੋ ਨਾ ਕੇਕ। ਆ ਜਾਮਣਾ ਤਾਂ ਵੀ ਫੇਰ ਉੱਪਰ ਰੱਖ ਦੇ।
ਚਲੋ ਮਿਲਦੇ ਜੀ ਤੁਹਾਨੂੰ ਗਾਹਾਂ ਚੱਲ ਕੇ। ਮੇਨ ਰੋਡ ਆ ਜੀ ਲਾਂਡਰਾਂ ਤੋਂ ਜਿਹੜਾ ਸੋਹਾਣਾ ਸਾਹਿਬ ਨੂੰ ਗਿਆ, ਉਹ ਸਾਹਮਣੇ ਬੱਤੀਆਂ ਦਿਖ ਰਹੀਆਂ ਜੀ ਗ੍ਰੀਨ, ਤੇ ਆਹ ਰਸਤੇ 'ਚ ਆਉਂਦਿਆਂ ਨੂੰ ਬੋਰਡ ਲੱਗਿਆ ਵਾ ਜੀ ਕੈਫੇ ਦਾ। ਇੱਥੇ ਅੰਦਰ ਟਰਨ ਕਰਕੇ ਸਾਡੇ ਮਨਦੀਪ ਗਿੱਲ ਗਿੱਲ ਵੀਰ ਦਾ ਕੈਫੇ ਆ। ਆਹ ਵਧੀਆ ਲੋਕੇਸ਼ਨ ਆ ਸਾਡੇ ਮਨਦੀਪ ਗਿੱਲ ਵੀਰ ਦੇ ਕੈਫੇ ਦੀ। ਤੇ ਸਾਡੀ ਫੈਮਿਲੀ ਪਹੁੰਚ ਗਈ ਜੀ ਉਰੇ, ਤੇ ਹੁਣ ਚੱਲਾਂਗੇ ਅੰਦਰ। ਅਜੇ ਤਾਂ ਗੱਡੀ 'ਚ ਸਲਾਹਾਂ ਕਰੀ ਜਾਂਦੇ ਹੈ। ਹਾਂ, ਤੂੰ ਕੀ ਕਰਦੀ ਪੁੱਤ? ਆ ਚੀਜੀ ਖਾਂਦੀ ਆ। ਕੇਕ ਕਿਹਨੇ ਖਾਣਾ?
ਸ਼ੁਭ ਕੇ ਸਵਾਗਤ ਹੈ ਕਹ ਹੈ ਸਾਡੇ ਕੈਫੇ ਵਿੱਚ।
ਹਾਂ,
ਟਿੱਕੀ ਖਾ ਲਿਆ।
ਡਿੱਗੀ ਵੀ ਖੋਲਣੀ ਮੈਨੇ, ਡਿੱਗੀ ਖੁੱਲੀ ਹੋ ਆ। ਇੱਕ ਮਿੰਟ, ਆ ਲੋ ਜੀ। ਉਹ ਖੋਲਤੀ ਮੈਂ ਡਿੱਗੀ, ਕਿਆ ਕੱਢਣਾ?
ਪਤਾ ਨਹੀਂ ਕੱਢਣਾ ਹੁਣ ਉੱਧਰ ਚਲੇ ਗਏ।
ਜਿਹੜਾ ਮੈਂ ਗਿਫਟ ਲਿਆ ਤਾਂ ਉਹ ਵੀ ਯਾਰ ਰੱਖਣਾ ਕਿਤੇ ਟਿਕਾ ਕੇ। ਗਿਫਟ ਵੀ ਲਿਆ ਤਾਂ ਇੱਕ ਮੈਂ
ਲਿਆਇਓ ਲਿਆਇਓ, ਮੈਨੂੰ ਤਾਂ ਲੱਗਦਾ ਨੀ।
ਨੰਬਰ- ਗੱਡੀ 'ਚ ਤਾਂ ਗਿਫਟਾਂ ਨਾਲ ਗੱਡੀ ਭਰੀ ਵੀ ਐ, ਦਸ ਹੱਦ ਹੋ ਗਈ। ਭਾਬੀ ਖੋਲ ਲਾ ਟਾਕੀ, ਉਹ ਦੇਖੀ ਲੈ ਇੰਨੇ ਗਿਫਟ, ਦੱਸ ਕਿਹੜਾ ਚਾਹੀਦਾ ਗਿਫਟ? ਹੱਦ ਹੋ ਗਈ, ਗਿਫਟ ਗਿਫਟ ਪਏ ਗੱਡੀ ਦੇ ਵਿੱਚ।
ਹੈ ਜੀ।
ਚਲੋ ਹੋ ਉਧਰ ਨੂੰ ਤੁਹਾਡਾ ਸਵਾਗਤ ਕਰਨ ਵਾਸਤੇ।
ਆ
ਚਲੋ ਵੀ ਚਲੋ, ਉਹ ਗਿਫਟ ਹੈ ਮੇਰੇ ਵੱਲ ਤੇ ਗਿਫਟ ਆ ਇਹ।
ਹਾਂ, ਵਧੀਆ।
ਹਾਂ ਭਾਬੀ ਜਿਹਦੇ ਵਾਸਤੇ ਮਰਜ਼ੀ ਜਿਹਦੇ ਵਾਸਤੇ ਮਰਜ਼ੀ ਕਰ ਲਓ ਤੁਸੀਂ, ਕੇਕ ਕੱਟੋ।
ਭਾਬੀ ਵੱਲੋਂ ਆ। ਇਹ ਤਾਂ ਮੇਰੀ ਜਠਾਣੀ ਕਿੰਨੀ ਤਾਂ ਮੈਨੂੰ ਗਿਫਟ ਹੈ,
ਅੱਛਾ
ਆਪਣਾ ਨਹੀਂ ਮਾਣ ਕਰੀਦਾ।
ਚਲੋ ਫਿਰ, ਚਲੋ ਚਲੋ।
ਪਰਸ ਕਿੱਥੇ ਤੁਹਾਡਾ?
ਆ ਜਾ, ਆ ਜਾ ਮੇਰੇ ਕੋਲ। ਉਹ ਨਹੀਂ ਨਹੀਂ ਨਹੀਂ, ਤੂੰ ਰਹਿਣ ਦੇ, ਰਹਿਣ ਦੇ।
ਆ ਗਏ।
ਕਰਨ ਆਇਆ ਪੁੱਤ ਉਹਦੇ ਵਿਚਾਰੇ ਦੇ ਸੈਂਡਲ ਪਾਉਂਦਾ।
ਬਾਥਰੂਮ ਕਰਾ ਦੇ।
ਚਲੋ ਵੀ ਚਲੋ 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 ਚਲੋ। ਅੰਦਰ ਹੈ ਹੋਣਾ ਵਾਸ਼ਰੂਮ, ਰੀਤ ਨੂੰ ਉੱਥੇ ਕਰਵਾ ਦੇ ਕਿ ਇੱਥੇ ਬਾਹਰ ਹੀ ਕਰਵਾਉਣਾ ਕਿਤੇ?
ਨਹੀਂ ਨਹੀਂ, ਅੰਦਰ ਹੀ ਕਰਾਉਂਗੀ।
ਹਾਂ ਆਇਆ ਕਰਨ, ਮੈਂ ਗੱਡੀ ਲੌਕ ਕਰਨੀ ਪਤਾ। ਚਲੋ ਵੀ ਕੇਕ ਦੀ ਲੋੜ ਹੀ ਨਹੀਂ ਮੈਨੂੰ ਲੱਗਦਾ ਇਹਨਾਂ ਨੂੰ। ਹੈਂ
ਮੇਰੇ ਕਿਆ ਕਿਆ ਦਿਨ ਆ ਗਏ, ਬਰਥਡੇ ਗਰਲ ਵੀ ਕੇਕ ਚੱਕ ਕੇ ਲੈ ਕੇ ਜਾਊਗੀ।
ਅੱਛਾ ਸੰਭਾਲਣਾ ਸਮਾਨ ਆਪਾਂ ਨਹੀਂ ਸੰਭਾਲਣਾ। ਮੇਰੇ ਕਹਿੰਦੀ ਕਿਆ ਆ ਦੇਣਾ ਅਗਲਾ,
ਮੈਂ ਕੇਕ ਆਪਣਾ ਨਹੀਂ ਲੈ ਕੇ ਜਾ ਸਕਦੀ ਨਾ।
ਕਿਉਂ ਨਹੀਂ ਲੈ ਕੇ ਜਾ ਸਕਦੀ?
ਮੇਰੇ ਤੋਂ ਕਟਵਾਓ ਕੇਕ।
ਗੁੱਡ ਗੁੱਡ ਮਨਦੀਪ ਵੀਰੇ, ਬਹੁਤ ਵਧੀਆ ਲੋਕੇਸ਼ਨ ਆ ਤੇਰੇ ਕੈਫੇ ਦੀ।
ਰੋਟੀ ਉਰੇ ਨਾ। ਹਾਂ ਹਾਂ ਤਾਂ ਹੀ ਤਾਂ ਨਵੀਂ ਲੋਕੇਸ਼ਨ ਚ ਆਏ।
ਤੇ ਚਲੋ ਹੁਣ
ਆ ਪੌੜੀਆਂ ਕੋਲੇ ਖੜ ਜਾ, ਉਰੀ ਉਰੀ, ਬਸ ਬਸ ਬਸ।
ਚਲੋ ਮਿਲਦਾ ਜੀ ਮੈਂ ਅੰਦਰ ਚੱਲ ਕੇ ਇੱਕ ਵਾਰ ਕਰ ਲਵਾਂ ਗੱਲ। ਇਹਨਾਂ ਨੇ ਜੀ ਆਪਣੀਆਂ ਫੋਟੋ ਸ਼ੂਟ ਕਰ ਲਈ ਤੇ ਹੁਣ ਚੱਲਦੇ ਆ ਅੰਦਰ ਨੂੰ।
ਸਾਡੀਆਂ ਭੁੱਲ ਆਪਣੀ ਖਿੱਚ ਲੈਂਦੇ, ਸਾਡੀ ਭੁੱਲ ਜਾਂਦੀ।
ਹਾਂ ਕਿਆ ਕਹਿੰਦਾ, ਕਿਆ ਭੁੱਖ ਲੱਗੀ ਪਈ ਆ?
ਨਹੀਂ, ਮੈਂ ਮਾੜਾ ਕੈਮਰਾ ਦਿਖਾਈ, ਮੈਂ ਮੂੰਹ ਦੇਖਣਾ ਆਪਣਾ।
ਲੈ ਲੈ ਦਿਖਾ ਦੇ ਭਾਈ, ਇਹਦਾ ਮੂੰਹ ਦਿਖਾ ਦੇ, ਬਰਥਡੇ ਗਰਲ ਦਾ ਮੂੰਹ ਦੇਖ ਲਵੇ।
ਉਹ ਯਾਰ ਆਇਆ ਦੇਖ।
ਇਹ ਅੰਦਰ ਤੇ ਆ
ਉਹ ਅੰਦਰ ਕਹਿੰਦੀ ਮੈਂ ਆਪਣਾ ਮੂੰਹ ਤਾਂ ਦੇਖ ਲਾਂ ਵੀ ਸੁਰਖੀ ਲੱਗੀ ਵੀ ਕਿ ਨਹੀਂ, ਖਾ ਖੂ ਕੇ ਸਮਾਨ।
ਤੈਨੂੰ ਕੱਢਣ ਲੱਗੇ ਆ।
ਲੈ ਚਲੋ ਵੀ ਅੰਦਰ ਲਈ ਲੋਕੇਸ਼ਨ ਚੈੱਕ ਕਰੋ ਅੰਦਰ ਹੁਣ। Wow location very good.
Daddy, ਆ ਦੇਖੋ ਨਵੀਂ ਤਰੀਕੇ ਦੀ ਕੱਟ
ਹੂੰ ਸਭ ਕੁਛ ਇੱਥੇ ਪੁੱਤ।
ਕੱਟਦਾ ਹੈ ਨਹੀਂ। ਹਾਂ
ਤੇ ਇੱਧਰ ਅੰਦਰ ਬਾਈ ਨੇ ਆ ਗੇਮ ਖੇਲਣ ਵਾਲਾ ਜਗਾੜ ਵੀ ਲਾਇਆ ਵਾ। ਹੂੰ
ਡੈਡੀ, ਆ ਬੈਲ ਖੇਲ ਕੇ ਦੇਖਣੀ ਇੱਕ ਵਾਰ, ਖੇਲ ਕੇ ਦੇਖਣੀ।
ਹੂੰ ਹੂੰ ਲਾਈਟ ਬਾਲ ਦਿਓ ਵੀਰ ਜੀ। ਹੂੰ ਹੁਣ ਬਣੀ ਗੱਲਬਾਤ।
ਬਾਬਾ, ਇੱਕ ਨੰਬਰ ਆ, ਇੱਕ ਨੰਬਰ
ਇੱਕ ਨੰਬਰ ਇੱਕ ਨੰਬਰ।
ਆ ਵੇਖੋ।
ਚਲੋ ਵੀ। ਹਾਂ, ਇਹ ਪੁੱਤ, ਇਹ ਤੁਹਾਡੇ ਇਹ ਤੁਹਾਡੇ ਸ਼ੌਂਕ ਨਹੀਂ ਹੈਗੇ ਇਹ, ਤੁਸੀਂ ਤਾਂ ਪਿੱਠੂ ਇਹ ਖੇਲ ਸਕਦੇ। ਕਰਨ ਨੌ ਬੋਲਾਂ ਨਾ ਚੱਕ ਪੁੱਤ,
ਉਹਦੇ ਵਿੱਚ ਰੱਖਣ ਲੱਗਿਆ
ਨੌ ਨੂੰ ਰਹਿਣ ਦੇ, ਪਈਆਂ ਜਿੱਥੇ ਪਈਆਂ ਰਹਿਣ ਦੇ, ਨੌ ਨੂੰ ਛੇੜ। ਨੌ ਮੰਨੇ ਦੇ ਕਿਉਂ ਨਹੀਂ ਹੁੰਦਾ ਤੁਸੀਂ ਇਹਨਾਂ ਨੂੰ ਉੱਥੇ ਹੱਥ ਤਾਂ ਸਾਰੀ ਚੱਕ ਲਈਆਂ, ਇਹ ਗੱਲ ਗਲਤ ਆ ਪੁੱਤ। ਕਰਨ ਲੈ ਕੇ ਰੱਖ, ਇਹ ਤਾਂ ਮੈਂ ਗਲਤ ਪਾੜ ਲਿਆ ਤੁਹਾਨੂੰ ਉਰੇ। ਚਲੋ ਤੇਰੇ ਕਰਕੇ ਉਹ ਚੱਕਣ ਲੱਗੀ। ਚਲੋ ਕਰਨਾ, ਚਲੋ ਬਾਹਰ ਨੂੰ, ਚਲੋ ਬਾਹਰ ਨੂੰ ਆ ਜਾਓ, ਆ ਜਾ ਪੁੱਤ। ਇਹ ਬੋਲਾਂ ਤੁਹਾਡੀਆਂ ਖੇਲਣ ਵਾਲੀ ਨਹੀਂ ਪੁੱਤ, ਇਹਨਾਂ ਦੇ ਕੰਮ ਦੀਆਂ ਸਾਰੀਆਂ ਇਹ। ਹਾਂ ਚਲੋ, ਵਾਹ ਜੀ ਵਾਹ।
ਜਾਉਂਗੇ ਨਾ ਤਦ ਖੇਡਣਗੇ, ਜਦ ਜਾਉਂਗੇ ਤਦ ਖੇਡਣਗੇ।
ਹਾਂ ਕੋਈ ਨਹੀਂ, ਤਾਂ ਟਾਈਮ ਦੱਸੂਗਾ। ਪਹਿਲਾਂ ਤੁਸੀਂ ਕੇਕ ਕੱਟ ਲਓ, ਉਹਦੇ ਬਾਅਦ ਫਿਰ ਦੇਖਦੇ ਹਾਂ ਵੀ ਤੁਸੀਂ ਕਿਆ ਖੇਲਣਾ ਕਿਆ ਨਹੀਂ। ਲੈ ਆ ਲੈ ਟਿੱਡੀ ਜੀ ਦੇਖ ਲੈ ਲੈ ਇਹ ਵੀ ਇਹ ਇਹ ਚੜ ਗਈ ਚੜ ਗਈ ਚੜ ਗਈ, ਸ਼ਾਬਾਸ਼। ਕਹਦੇ ਹੈਪੀ ਬਰਥਡੇ ਮੰਮਾ ਜੀ, ਕਹੀ ਮੰਮਾ ਜੀ, ਮੰਮਾ ਜੀ। ਹਾਂ ਕਰੋ ਆਰਡਰ, ਕਿਆ ਕਰਦੀ ਹੁਣ? ਕਰੂੰਗੀ ਕੋਈ ਆਰਡਰ? ਨਾ ਨੋ ਪੁੱਤ, ਪਾਪਾ ਤਾਂ ਠੀਕ ਹੈ ਪੁੱਤ, ਇਹ ਗੱਲ ਗਲਤ ਹੈ ਤੇਰੇ ਵਾਸਤੇ, ਤੇਰਾ ਚਮਚੇ ਵਾਲਾ ਕੰਮ ਕੋਈ ਨਹੀਂ ਹੈਗਾ। ਉਸ ਤੋਂ ਬਾਅਦ ਹੁਣ ਆ ਜਾਣ ਦਿਓ ਜੀ ਉਹਨਾਂ ਨੂੰ, ਫਿਰ ਦੇਖਦੇ ਹਾਂ ਪ੍ਰੋਗਰਾਮ ਅਗਲਾ ਕਿਆ ਬਣਦਾ। ਫੈਮਿਲੀ ਬਹਿ ਗਈ ਜੀ ਸਾਡੀ ਸਾਰੀ, ਤੇ ਹੁਣ ਕੇਕ ਕੱਟਣਾ, ਕੇਕ ਕੱਟਣਾ।
ਉਰੇ ਦਾ ਤਾਂ ਪਾਣੀ ਵੀ ਬਹੁਤ ਸਵਾਦ ਹੈ।
ਪਾਣੀ ਦੇ ਨਾ ਇਹਨਾਂ ਦਾ ਨਾ YouTube ਪਰ ਸਰਚ ਕਰਕੇ ਦੇਖਣ ਵਾਲਾ, ਆਹ ਜਿਹੜਾ ਪੀਲਾ ਢੱਕਣ, ਨੀਲਾ ਢੱਕਣ, ਚਿੱਟਾ ਢੱਕਣ, ਇਹਨਾਂ ਦਾ ਸਾਰਿਆਂ ਦਾ ਅਲੱਗ-ਅਲੱਗ ਅੰਤਰ ਹੈ ਇਹਨਾਂ ਦੇ।
ਬਿਸਲੇਰੀ ਨਾ। ਮੈਂ ਤਾਂ ਬਹੁਤ ਸਵਾਦ ਹੈ ਨਾ ਪਾਣੀ।
ਹਾਂ ਇਹ ਅੰਤਰ ਪਾਣੀ ਦਾ ਅਲੱਗ-ਅਲੱਗ ਆ।
ਅਲੱਗ ਅਲੱਗ ਤਰ੍ਹਾਂ ਇਹ ਜੇ ਜਾਂ ਫਿਰ ਇਹ ਕੈਮੀਕਲ ਵਾਲਾ ਪਾਣੀ ਹੋਣਾ।
ਹਾਂ ਇੱਕਣਾ ਕੋਈ ਹੁੰਦਾ ਫਰਕ ਇਹਦਾ ਕੋਈ ਚੱਕਰ।
ਬਲੂ ਪਾਣੀ ਦਾ ਬਲੂ ਢੱਕਣ ਵਾਲਾ ਉਹ ਪਹਾੜੀ ਵਾਲਾ ਪਾਣੀ ਹੁੰਦਾ।
ਹਾਂ
ਇਹ ਕੈਮੀਕਲ ਵਾਲਾ ਟੇਸਟ ਬਣਾਉਣ ਨੂੰ ਹੋਇਆ ਹੁੰਦਾ।
ਹਾਂ
ਹਾਏ, ਮੇਰਾ ਦਿਲ ਚੌੜਾ ਹੋ ਗਿਆ ਪੁਚਕਾ ਤੇ ਵੀ ਮੇਰਾ ਭਾਈ ਮੈਨੂੰ ਇਨਫੋਰਮੇਸ਼ਨ ਦੇ ਰਿਹਾ।
ਇਹ ਢੱਕਣ
ਨਾ ਨਾ ਜਾਂ ਚਾਹੀਦੀ ਹੈ ਗਾਈਡ, ਆਪਾਂ ਕਹਿ ਦਿੰਦੇ ਹਾਂ ਵੀ ਯਾਰ ਵੀਹ ਰੁਪਏ ਨੂੰ ਬੋਤਲ ਦਿੰਦੇ ਆ, ਇਹਦਾ ਰੇਟ ਅਲੱਗ ਹੋਊਗਾ, ਅਤੇ ਇੱਕਣਾ ਫਰਕ ਪੈ ਜਾਂਦਾ ਇਹਨਾਂ ਦਾ।
ਹਾਂ, ਜੇ ਮਹਿਕ ਨੇ ਯੂਜ਼ ਕਰੀ ਤਾਂ ਹੀ ਪਤਾ।
ਮੈਂ ਵੀ ਯੂਜ਼ ਕੀਤੀ ਇਹ ਪਾਣੀ ਦੀ ਬੋਤਲ ਡੈਡੀ ਲਈ ਪਤਾ ਤੇਰੇ।
ਹਾਂ ਆ ਜਾ ਆ ਜਾ ਆ ਜਾ ਉੱਥੇ ਚੱਲ, ਚਲੋ ਵੀ ਚਲੋ, ਲਿਆ ਦਿਓ ਭਾਜੀ ਕੇਕ ਲਿਆ ਦਿਓ ਜੀ। ਆ ਜਾ ਮੈਂ ਕਿਹਾ ਆ ਜਾ ਪੁੱਤ, ਫੜ ਕੈਮਰਾ ਫਿਰ ਉਹ ਉੱਥੇ ਨੂੰ ਰੱਖ ਦਿਓ ਭਾਜੀ ਸਾਹਮਣੇ ਨੂੰ,
ਆ ਦੇਖ,
ਲਾਈਟ ਦੇ ਵਿੱਚ ਰੱਖ ਦਿਓ।
ਇੱਥੇ ਨੂੰ ਆ ਜਾ ਸੰਦੀਪ। ਮੈਂ ਕਹਿੰਦਾ ਖੁੰਝੇ ਚ ਨੂਰੇ ਲਾਈਟ ਜੀ ਹੈਗੀ ਆ ਬਹੁਤ ਉੱਪਰ ਜੈਸਮੀਨ।
ਅਸੀਂ ਲਾਈਟਿੰਗ ਘੱਟ ਨਹੀਂ ਹੈਗੀ। ਇੱਥੇ ਨੂੰ ਰੱਖੋ। ਹਾਂ, ਆ ਕੇਕ ਪਰ ਓਰੀਗੈਨੋ ਛਿੜਕ ਦਿੰਦੇ, ਲੂਣ ਮਿਰਚ ਵਾਲਾ ਹੋ ਜੂ।
ਹਾਂ
ਸਮਾਨ ਚੱਕ ਲੈ।
ਹਾਂ ਇਹਦੇ ਚ ਲੈ ਕੇ ਆਉਂਦੀ ਸੀ ਉਹ ਵਿੱਚੇ ਆ ਉਹਦੇ ਚ ਸਾਰਾ ਸਮਾਨ।
ਨਾਈਫ ਸੀਗੇ, ਕੈਂਡਲ ਸੀ।
ਲਾਈਫ ਵਾਲਾ।
ਨਹੀਂ ਨਾਈਫ ਤਾਂ ਇਹ ਵਰਤ ਲੈਂਦੇ ਅਸੀਂ, ਉਹ ਲਿਆ ਦਿਓ ਇੱਕ ਨਾਈਫ ਵਿੱਚ ਇਹਦੇ ਜਿਹੜਾ ਸਮਾਨ ਸੀ ਉਹ ਵੀ ਲਿਆ ਦਿਓ। ਹਾਂ
ਕਰਨਾ ਇਹਨੂੰ ਬਿਠਾ ਦੋ ਤੋਰੇ।
ਲੈ ਵੀ ਫੜ।
ਤੂੰ ਰਹਿਣ ਤੂੰ ਰਹਿਣ।
ਕੈਮਰਾਮੈਨ ਹੁਣ ਬਣੂਗਾ ਜੀ ਮਹਿਕ। ਤੁਸੀਂ ਵੀ ਉੱਠ ਕੇ ਇੱਧਰ ਨੂੰ ਆ ਜਾਓ ਜੀ ਸਾਰੇ ਜਣੇ।
ਖੜੇ ਹੋ, ਖਾਣੇ ਨਹੀਂ ਕਰਦਾ। ਤੁਸੀਂ ਕੀ ਮੈਂ ਬੈਠਾ ਕਿ ਖੜੀ ਹੋ?
ਪਹਿਲਾਂ ਨਾ ਨਾ ਖੜ ਕੇ ਕੇਕ ਕੱਟੋ ਜੀ। ਹੈਪੀ ਵਾਲਾ ਬਰਥਡੇ ਜੀ। ਮੇਰਾ ਕੜੇ ਨੂੰ ਤਾਂ ਪਹਿਲੇ ਹੀ ਲੱਗ ਗਿਆ, ਮੈਂ ਮੂੰਹ ਮਿੱਠਾ ਪਹਿਲੇ ਹੀ ਕਰ ਲੈਂਦਾ। ਹਾਂ,
ਅਸੀਂ ਸਾਡੇ ਸਾਰੀ ਫੈਮਿਲੀ ਨਾ ਬੜੀ ਖੁਸ਼ ਹੋ ਕੇ ਖਾਂਦੀ ਆ, ਕੋਈ ਮਿੱਠਾ ਨਹੀਂ ਜ਼ਿਆਦਾ ਖਾਂਦਾ।
ਇੱਧਰ ਨੂੰ ਆ ਜਾਓ।
ਉੱਪਰ ਖੜਾ ਹੋ ਜਾ, ਉੱਪਰ ਖੜਾ ਹੋ ਜਾ, ਖੜਾ ਹੋ, ਖੜਾ ਹੋ, ਖੜਾ ਹੋ। ਚੇਅਰ ਪਰੇ ਕਰ ਦੇ।
Happy and marriage and anniversary ਤੇ ਆ ਜਾਓ।
ਲਿਆਓ ਭਾਜੀ ਲਿਆਓ।
ਹੈਪੀ ਬਰਥਡੇ ਦੀਦੀ
ਹੈਪੀ, ਓ ਓ ਸੌਰੀ, ਉਹ ਮੈਂ ਸਮਝ ਨਹੀਂ ਲੱਗਿਆ, ਮੈਂ ਥੋੜਾ ਜਿਹਾ ਕਨਫਿਊਜ਼ ਹੋ ਗਿਆ।
ਮੈਂ ਲਾ ਦੂੰ
ਬਾਲ ਹੋ ਗਈ।
ਲਓ ਜੀ,
ਬਚਾ ਕੇ।
ਦੇਖੀ ਜਾਓ ਗਿਰਿਆ ਬਣਦਾ।
ਪਿੱਛੇ ਜਾਂਦਾ।
ਚਲੋ ਵੀ ਇਹਨੂੰ ਚੱਕ ਲਓ ਗੋਦੀ
ਗਿਰ ਗਿਆ ਹੋ ਚਾਚੂ।
ਤੇ ਲੱਗ ਲਾ ਉਹਨੂੰ ਸਵਾਰ ਕੇ ਜੇ ਗਿਰਦਾ। ਲੈ ਚੱਲ ਹੁਣ ਚੱਲ।
ਦੇਖਿਆ ਸਾਡੀ ਮਾਸੀ ਗ੍ਰੇਟ।
ਹਾਏ, ਹੋਰ ਗਿਆ ਦਾ ਪਟਾਕਾ।
Happy birthday to you, happy birthday to you
Happy birthday,
ਤੇਰੇ ਬਿਨਾਂ ਮੇਰਾ birthday
happy birthday to
dear ਸਾਡੀ ਮਾਸੀ।
happy and birthday.
birthday.
ਇਹਦੇ ਨਾਲ ਲਾ ਵੀ।
ਆ ਜਾਓ, ਅੱਜ ਕਰ ਹੱਥ ਲਾ ਪੁੱਤ।
ਕੱਟ ਕੱਟੋ।
ਆ ਜਾਓ,
ਆ
ਤੂੰ ਰਹਿਣ ਦੇ ਪਲੀਜ਼।
ਆ ਜਾਓ,
ਮਾਂ
ਆ
ਆ ਜਾਓ ਦੀਦੀ।
ਚਾਚੀ ਰਹਿ ਗਈ ਪਿੱਛੇ।
ਉਹ ਬਸ ਕੋਲ ਨੂੰ ਹੋ ਕੇ ਖੜ ਜਾਓ।
ਚਲੋ ਸਾਰੇ ਆ ਜਾਓ। ਆਹ ਹੱਥ ਮਹਿਕਦਾ।
ਚਲੋ, happy
birthday.
To you And ਤੁਮ ਜੀਓ ਹਜ਼ਾਰੋਂ ਸਾਲ।
bus.
ਇਹ ਮੇਰੀ ਹੈ ਅੱਜ ਨਾ ਮਾਸੀ ਜਿਉਂਦੀ ਰਹਿ, ਸਾਨੂੰ ਗਾਲਾਂ ਘੱਟ ਕੱਢੀ ਬਸ।
ਜਾ ਜੀ ਰੀਤ, ਖੜ ਜਾ ਪੁੱਤ। ਲਓ ਜੀ, ਆ ਲਓ।
ਹਾਸੀ ਮਜ਼ਾਕ ਬਹੁਤ ਜ਼ਿਆਦਾ ਸੀ।
Thank you.
ਮਿੰਗੂ
ਆ ਕਰਨਾ ਇੱਧਰਲੀ ਸਾਈਡ ਆ ਕੇ ਕੱਲੇ ਕੱਲੇ ਆਪਣੇ ਉਹ ਚਮਚੇ ਤਾਂ ਆ ਗਏ ਵੈਸੇ,
White cherry side ਹੋ।
ਚਮਚੇ ਤਾਂ ਆ ਗਏ, ਜਾਂ ਤੂੰ ਵੀ ਜਾ ਛੱਡ ਦੇ।
ਪਰ ਹੱਥ ਨਹੀਂ ਲਾਉਣਾ।
ਸ਼ਾਰੀ ਟੋਪੀ ਖਾਣੀ ਹੈ?
ਇਹਨੂੰ ਵੀ ਦੇ ਦੋ, ਪਹਿਲਾਂ ਇਹਨੂੰ ਹੀ ਦੇ ਦੋ।
ਤੈਨੂੰ ਵੀ ਦੇਣੀ ਆ।
ਲੈ ਚਾਚੀ ਪਹਿਲਾਂ ਇਹਨੂੰ ਦੇ ਦੋ। ਚੈਰੀ ਦੇਣੀ ਹੈ ਨਾ ਚੈਰੀ।
ਆ ਲਓ ਜੀ।
ਇਹ ਲੈ, ਇਹ ਕੀ ਕਰੀ ਜਾਂਦੀ ਆ?
ਚਲੋ।
ਲੈ ਲਾ, ਕਿਆ ਲੈਣਾ ਲੈ ਲਾ।
ਹੁਣ ਨਾ ਕਰਾਇਓ ਮੇਰਾ ਮੂੰਹ ਮਿੱਠਾ।
ਐਪਲ ਆ ਇਹ।
ਮੈਨੂੰ ਜਿਹੜੇ ਕੋਈ ਚਮਚਾ ਮੈਂ ਵੀ ਤਾਂ ਕਰਾਉਣਾ ਮਾਸੀ ਦਾ ਮੂੰਹ ਮਿੱਠਾ।
ਹਾਲ ਕਰੀ ਜਾਓ ਹੁਣ ਇੱਕ ਦੂਜਾ ਮੁੱਠਾ।
ਚਲੋ ਬਸ।
ਇੱਕ ਇੱਕ ਦਾ ਰਹਿ ਗਿਆ। ਇਹ ਮੇਰੇ ਪਾਪਾ ਵੱਲੋਂ। ਪਾਪਾ ਨੇ ਮੈਨੂੰ ਕਿਹਾ ਤਾਂ ਮਾਸੀ ਦਾ ਮਤਲਬ ਦੇ ਕੇ ਮੂੰਹ ਮਿੱਠਾ ਕਰਾ ਦੀ ਮੇਰੇ ਵੱਲੋਂ, ਜਿਉਂਦੀ ਰਹਿ। ਪਾਪਾ ਵੱਲੋਂ ਆਸ਼ੀਰਵਾਦ ਵੀ ਦੇ ਦਿੱਤਾ।
ਚਲੋ ਆਪਣੇ ਆਪਣੇ ਸੀਟਾਂ ਤੇ।
ਆਪਣੇ ਵਾਲੀ ਸੀਟਾਂ ਤੇ ਜੈਸਮੀਨ ਸਰਵ ਕਰਕੇ ਇੱਕ ਪਲੇਟ ਦੂਈਆਂ ਲਿਆ ਸੀ ਆਪਾਂ, ਉਹ ਵੀ ਮੈਂ ਕਹਿੰਦਾ ਭਾਜੀ ਕੋਲ ਦੂਸਰੀ ਇਹੀ ਵਰਤ ਲਈਏ।
ਮੈਂ ਪਾ ਕੇ ਜਾਂਦੀ ਆ ਪਲੇਟਾਂ।
ਸਰ ਸਰ ਮੈਂ ਕਰਦਾ ਆਪਣਾ।
ਠੀਕ ਹੈ, ਠੀਕ ਹੈ। ਇਹ ਕਹਿੰਦੇ ਅਸੀਂ ਸਰਵ ਕਰ ਦਿੰਦੇ, ਤੁਸੀਂ ਬਹਿ ਜਾਓ।
ਅੱਛਾ ਲੋ ਲੋ।
ਆਪਣੇ ਵਾਸਤੇ ਰੱਖ ਲਿਓ ਤੁਸੀਂ ਭਰਾ, ਆਪਣੇ ਵਾਸਤੇ ਜ਼ਰੂਰ ਰੱਖ ਲਿਓ। ਫਿਰ ਸਾਡੇ ਮਨਦੀਪ ਬਾਈ ਨੇ ਕਹਿਣਾ ਯਾਰ ਤੁਸੀਂ ਕੇਕ ਖਾ ਕੇ ਐਡੇ ਐਡੇ ਤੁਹਾਡੇ ਢਿੱਡ ਆ, ਛੱਡਦੇ ਨਹੀਂ ਤੁਸੀਂ ਤਾਂ ਕੁਛ। ਨਾ ਠੀਕ ਹੈ ਗੱਲ।
ਹੂੰ
ਸ਼ੁਭਰੀਤ ਆ ਪੁੱਤ ਦਾ ਨੈਪਕਿਨ ਨਾਲ ਮੂੰਹ ਸਾਫ਼ ਕਰ ਦੇ।
ਸ਼ੁਭਰੀ ਦਾ
ਕੁੱਤਾ ਮੈਂ ਤੇਰੇ ਤੋਂ
ਹੂੰ ਚਲੋ ਹੁਣ ਉਹਨਾਂ ਨੂੰ ਕਰਨ ਦਾ ਜੀ ਕੇਕ ਸਰਵ। ਚਲੋ ਵੀ ਕਰੋ ਇੰਜੋਏ ਕੇਕ, ਤੇ ਉਹ ਤੋਂ ਬਾਅਦ ਦੇਖਦੇ ਆਂ ਕਿਆ ਬਣਦਾ ਪ੍ਰੋਗਰਾਮ। ਨਹੀਂ ਪੁੱਤ, ਆਹ ਖਾਓ ਜੀ, ਤੁਸੀਂ ਖਾਓ ਸਾਰੇ।
ਹੈਲੋ।
ਖਾ ਲੋ, ਪਿਆਰ ਨਾਲ ਖਲਾਉਂਦਾ।
ਲੈ ਆ ਲੈ। ਉਹ ਨਹੀਂ, ਮੈਂ ਤਾਂ ਸਾਰਿਆਂ ਨੂੰ ਕਹਿੰਦਾ ਵੀ ਤੁਸੀਂ ਖਾਓ, ਮੈਂ ਤਾਂ ਖਾ ਹੀ ਲੈਣਾ, ਮੇਰਾ ਕੋਈ ਚੱਕਰ ਨਹੀਂ। ਆ ਲੈ ਫੜ ਸਪੂਨ। ਕਿਆ ਪੈ ਗਿਆ ਅੱਖਾਂ 'ਚ?
ਅੱਖ ਮੈਂ ਨਾ ਮੈਂ ਬਾਲ ਇਕੱਠੇ ਜਿਹੇ ਕਰ ਦਿੱਤੀ ਉਂਗਲੀ ਜੀ ਬੱਚੇ।
ਅੱਛਾ ਅੱਛਾ ਅੱਛਾ। ਲਓ ਜੀ, ਆ ਵੀਰਾਂ ਨੇ ਕਰਤਾ ਸਾਡਿਆਂ ਨੇ ਸਰਵ। ਇਹਨੂੰ ਤਾਂ ਆਪਣੇ ਕੋਲ ਤੇ ਖਿਲਾ ਦੀ।
ਚਲ ਤੁਸੀਂ ਉਹ ਖਾ ਲਿਓ ਇਹਦੇ ਵਿੱਚੋਂ।
ਚੱਲ ਮੈਂ ਖਾ ਲੂੰਗਾ ਇੱਧਰ, ਕੋਈ ਚੱਕਰ ਨਹੀਂ।
ਮੈਂ ਕਰੂੰਗੀ।
ਮੈਂ ਨੂੰ ਲਿਆ ਕੇ
ਮੈਂ ਵੀ ਰਹਿ ਗਿਆ।
ਹਾਂ, ਤੇ ਹੁਣ ਇਹਨਾਂ ਨੇ ਲਾਤਾ ਜੀ ਪੰਜਾਬੀ Song ਵੀ, ਕਹਿੰਦੇ ਵਿੱਚ ਥੋੜ੍ਹਾ ਬਹੁਤਾ ਜੇ ਤੁਸੀਂ ਆਪਣਾ ਇੰਜੋਏ ਕਰਨਾ, ਇੰਜੋਏ ਵੀ ਕਰ ਸਕਦੇ ਆ, ਪਰ ਇੰਜੋਏ ਕਰਨ ਵਾਲਾ ਸਮਾਂ ਸਾਡੇ ਕੋਲ ਹੈ ਨਹੀਂ, ਕਿਉਂ ਅਸੀਂ ਲੇਟ ਪਹਿਲੀ ਬਹੁਤ ਹੋ ਗਏ ਅਤੇ ਇੱਧਰ ਤਾਂ ਜਾਮ ਬਹੁਤ ਲੱਗਦੇ ਜੇ ਅਸੀਂ ਵਾਪਸ ਜਾਂ ਖੈੜ ਨੂੰ ਜਾਣਾ ਲਾਂਡਰ ਵਾਲੇ ਰੋਡ ਪਰ, ਤਾਂ ਕਰਕੇ ਅਸੀਂ ਛੇਤੀ ਐਮਰਜੈਂਸੀ 'ਚ ਉਰੇ ਤੋਂ ਨਿਕਲ ਜਾਣਾ। ਹੁਣ ਖਾ ਲਈਏ ਜੀ ਇੱਕ ਵਾਰ ਕੇਕ, ਫੇਰ ਮਿਲਦੇ ਆ। ਇੱਧਰ ਲੱਗੇ ਜੀ ਗੇਮ ਖੇਲਣ, ਖੇਲਣੀ ਆਉਂਦੀ ਨਹੀਂ ਹੈਗੀ,
ਕਿੰਨੀਆਂ ਹੈਵੀ ਹੈ ਇਹ।
ਹੈਵੀ ਹੁੰਦੀਆਂ ਇਹ। ਫੜਾ ਦੇ ਕਰਨਾ ਜੇ ਇਹਨੂੰ, ਹਜੇ ਫੜਾ ਦੇ, ਖਿਲਾ ਲਓ ਇਹਨਾਂ ਨੂੰ। ਚਲੋ ਫਿਰ ਜਾਣਾ ਨਹੀਂ ਹੁਣ, ਕੇਕ ਖਾ ਲਿਆ ਜੀ ਇਹਨਾਂ ਨੇ, ਹੁਣ ਇਹ ਲੱਗਿਆ ਪਿਆ ਜੀ ਆਪਣਾ ਉਹ ਕਰਨ। ਚਲੋ ਵੀ ਚਲੋ ਸੰਦੀਪ, ਚੱਕ ਕੇ ਚਲੋ ਉਹਨੂੰ। ਆ ਦੇਖ, ਆਏ ਹੁੰਦਾ ਕੰਮ ਆਏ।
ਹਾਂ, ਹੋਰ ਕੁਛ ਕਰਾਈ
ਕੋਚਿੰਗ ਦੇ ਤਾਂ ਰਹੇ ਤੁਹਾਨੂੰ, ਹੁਣ ਕੋਚਿੰਗ ਹੈ। ਹਾਂ
ਟਰਾਈ ਕਰ ਜੀ, ਟਰਾਈ ਵੀ ਕਰ ਸਕਦੇ ਆ। ਮੈਂ ਲੈ ਕੇ ਦੂੰਗੀ, ਆਹ ਲੈ ਕੇ ਦਊਂਗੀ ਬਾਲ। ਮੈਂ ਨਾ ਕਹਿੰਦੀ ਬੱਚਿਆਂ ਨੂੰ ਬਾਲ ਹੈਗਾ।
ਹਾਂ, ਬਣ ਜੂਗੇ ਕੋਚ ਅੱਜ। ਕਰਨ ਨੇ ਤਾਂ ਇਕੜੀ ਠੋਕਰਾਂ ਮਾਰ ਮਾਰ ਕੇ ਸਾਰੀਆਂ ਵਿੱਚ ਸੁੱਟਦੀਆਂ। ਚਲੋ ਹੁਣ ਚਲੋ
ਖਿੱਚਦੀ ਖਿੱਚਦੀ ਮੈਂ ਪੁੱਤਰ ਦੇ ਖਿੱਚ ਸਾਹਮਣੇ ਤੇ।
ਚਲੋ, ਹੁਣ ਇਹਨਾਂ ਨੇ ਆਪਣੀ ਫੋਟੋ ਸ਼ੂਟ ਸ਼ੁਰੂ ਕਰ ਲਈ ਜੀ। ਕਰਨ ਬਾਲ ਬੂਲ ਤਾਂ ਨਹੀਂ ਕੋਈ ਲੈ ਕੇ ਚੱਲੇ ਨਾਲ? ਉਰੀ ਛੱਡ ਕੇ ਛੱਡ ਕੇ ਜਾਣੀਆਂ ਸਾਰੀਆਂ।
ਚਲੋ ਚਲੋ ਚਲੋ, ਉਹ ਰੋਂਦੀ ਆ।
ਚਲੋ ਕਰ ਦੋ ਭਾਜੀ, ਲਾਈਟਿੰਗ ਆਫ ਕਰ ਦੋ। ਕਰਨ ਯਾਰ
ਇੱਕ ਵਾਰ ਦੇਖ ਤਾਂ ਲਈਏ। ਇਹਨੂੰ ਬਾਹਰ ਰੱਖੇ ਕਰਦੇ, ਇਹਨੂੰ ਬਾਹਰ।
ਇਹਨੂੰ ਬਾਹਰ ਰੱਖੇ ਕਰਦੇ। ਚੱਲ ਹਾਂ
ਬਣ ਗਿਆ। ਹੁਣ ਜੀ ਮੈਂ
ਲੈ ਉਹਨੂੰ ਪਹਿਲੀ ਉੱਧਰ ਠੋਕਰ ਮਾਰਤੀ ਤਾਂ।
ਅੱਜ ਜ਼ਿਆਦਾ ਥੱਲੇ ਹੈ ਨਾ, ਜ਼ਿਆਦਾ ਬੜਾ ਹੈ, ਸਮਝ ਨਹੀਂ ਆਇਆ ਕੁਛ।
ਚੱਲ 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 ਯਾਰ। ਫਾਈਨਲੀ ਪਹੁੰਚ ਗਏ ਜੀ ਆਪਣੇ ਘਰ, ਤੇ ਜੋ ਸਕੂਨ
ਘਰ ਦੇ ਵਿੱਚ
ਉਹ ਕਿਤੇ ਨਹੀਂ ਹੈਗਾ,
ਉਹ ਕਿਤੇ ਨਹੀਂ ਹੈਗਾ।
ਉਹ ਬਾਹਰ ਨਹੀਂ ਹੈਗਾ।
ਸਹੀ ਗੱਲ ਆ।
ਜਿੱਥੇ ਮਰਜ਼ੀ ਘੁੰਮ ਲਓ।
ਬੰਦਾ ਜਿੱਥੇ ਮਰਜ਼ੀ ਚੱਲ ਜਾਵੇ, ਪਰ ਰਾਹਤ ਘਰ ਆ ਕੇ ਮਿਲਦੀ ਆ।
ਹਾਂ
ਜਿਹੜਾ ਘਰੇ ਸਕੂਨ ਆ, ਘਰੇ ਹੀ ਆ।
ਹਾਂ, ਸੁੱਖ ਜੇ ਦਾ ਸਾਹ ਲੱਤਾ ਮੈਂ ਤਾਂ ਪਹੁੰਚ ਗਿਆ, ਸਹੀ ਦੱਸਾਂ।
ਹਾਂ, ਹੁੰਦਾ ਹੈ, ਹੁੰਦਾ।
ਹਾਂ
ਚਾਹੇ ਆਪਣੀ ਝੁੰਗੀ ਹੋਵੇ, ਆਪਾਂ ਨੂੰ ਬਹੁਤ ਵਧੀਆ।
ਸਾਹ ਜਾ ਸਾਹ ਜਾ।
ਹੂੰ ਕਿੱਥੇ ਕਿੱਥੇ ਘੁੰਮਿਆ ਰਹਿਣ, ਹੋਟਲ 'ਚ ਵੀ ਰਾਤ ਰਹਿ ਸਕਦੇ ਤੇ ਆਪਾਂ ਜਿੱਥੇ ਮਰਜ਼ੀ।
ਹਾਂ,
ਪਰ ਨਹੀਂ, ਆਪਣੇ ਘਰੇ ਠੀਕ ਆ।
ਹਾਂ, ਪਰ ਜਿਹੜੇ ਜਿਹੜੀ ਆਪਣੇ ਸੰਤੁਸ਼ਟੀ ਆਪਣੇ ਘਰ 'ਚ ਆ, ਉਹ ਘਰ 'ਚ ਹੈ।
ਨਹੀਂ, ਹੋਟਲਾਂ 'ਚ ਕਿਆ ਘਰ ਵਰਗੀ ਮੌਜ ਨਹੀਂ। ਹਾਂ,
ਤੇ ਕਰਨਵੀਰ ਨੇ ਜੀ ਪ੍ਰਸ਼ਾਦਾ ਛਕਿਆ ਨਾ ਸਵਾਦ ਨਾਲ। ਹਾਂ
ਤੇ ਕਰਨ ਵੀਰ ਪੈਣ ਲੱਗੇ ਵੀ ਸਵਾਦ ਨਾਲ ਪੈਂਟ ਖੋਲ ਕੇ ਕਾ ਕੱਪੜੇ ਬਦਲਨੇ ਜਾਣੇ ਕਿ ਉਹਨੇ।
ਹਾਂ ਹੁਣ ਹਾਂ ਘੁੰਮੀ ਜਾਣ ਦੇ ਪੁੱਤ, ਮੱਕੜੀਆਂ ਨੇ ਨਾ ਇਹਨੇ
ਮੱਕੜੀ ਮੇਰਾ ਚਿੱਚੜ ਕਰੀ ਵਾਰ ਰੁੱਸਣ ਲੱਗ ਗਿਆ ਹੁਣ ਇਹ, ਜਦ ਕੇਕ ਕੱਟਦੇ ਤੇ ਰੁੱਸੇ ਗਿਆ।
ਕਾਤੇ ਵੀ ਉਹ ਮੋਮਬੱਤੀ ਪਿੱਛੇ ਇਹਨਾਂ ਦਾ ਹਰ ਵਾਰ ਇਹੀ ਕਲੇਸ਼ ਰਹਿੰਦਾ।
ਚੱਲ ਹਾਂ, ਮੋਮਬੱਤੀ ਲੈ ਨਾ ਕਰੋ,
ਯਾਰ ਮੋਮਬੱਤੀ ਲਿਆ ਨਾ ਕਰੋ,
ਬਾ ਗਾਹਾਂ
ਲੈ ਹੀ ਨਾ ਕਰੋ ਪਰਾਂ।
ਮੇਰਾ ਮੁੰਡਾ ਰੁੱਸ ਜਾਂਦਾ।
ਗਾਹਾਂ ਨੂੰ ਇਹੀ ਕਰਨਾ, ਉਧਰ ਉਹ ਮੂੰਹ ਚ ਪਾਉਂਦੀ ਆ ਪੋਲੋਥੀਨ ਦੇ ਫੜੋ ਤੇ ਇਹ ਪਟਾਕੇ ਕਰਨ ਨੇ ਮਾਰਨ ਲਾਈ ਹੈ ਜੀ, ਜਿਹੜਾ ਲਿਫਾਫਾ ਜਿਹਾ ਟੇਚੀ ਵਾਲਾ।
ਆ ਜਾ ਪੁੱਤ।
ਜਿਹੜਾ ਇਹਦਾ ਵੀਰ ਆ ਨਾ, ਉਹ ਚਿੱਚੜ ਆ, ਚਿੱਚੜ।
ਉਹ ਨਹੀਂ ਵਿੱਕੀ, ਨਹੀਂ ਵਿੱਕੀ, ਇਹਦੇ ਮੈਨੂੰ ਵੀ ਬਹੁਤ ਵਧੀਆ ਲੱਗਦੇ ਆ।
ਛੋਟੇ ਜਿਹੇ ਹੁੰਦੇ ਸੀ ਬਹੁਤ ਮਾਰਦੇ ਹੁੰਦੇ ਤੇ।
ਲੈ ਵੀਰ ਜੀ ਦੇ ਮੂਹਰੇ ਰੱਖਤਾ, ਮੈਂ ਵੀਰ ਜੀ ਵੀ ਵਜਾਉਣ ਲੱਗ ਗਏ।
ਹੂੰ
ਜੇ ਬੰਦੇ ਦਾ ਦਿਮਾਗ ਡਿਪਰੈਸ਼ਨ 'ਚ ਹੋਵੇ ਤਾਂ ਇਹਨੂੰ ਭੰਨਣ ਲੱਗ ਜਾਓ।
ਹਾਂ, ਇਹੋ ਜਿਹਾ ਕੰਮ ਕਰਨ ਲੱਗ ਜਾਵੇ।
ਨਹੀਂ, ਸੰਦੀਪ ਦੀਆਂ ਵੀਡੀਓ ਦੇਖਣ ਲੱਗ ਜਾਓ ਹੱਸ ਹੱਸ ਕੇ।
ਹੂੰ ਉਲਟਾ ਡਿਪਰੈਸ਼ਨ ਚ ਹੋਰ ਚੱਲ ਜਾਣਾ ਅਗਲੇ ਨੇ।
ਮੱਕੜੀ ਆ ਗਈ, ਦੇਖੋ ਮੱਕੜੀ ਆ ਗਈ।
ਹਾਂ, ਪਿੱਛੇ ਰਹਿ, ਹੁਣ ਸਾਰਾ ਕੁਝ ਹੋ ਲਿਆ, ਹਵਾਲਾ ਦੇ ਕਿੱਕਣ ਆਈ ਗਾ।
ਮੈਂ ਤਾਂ ਤੁਹਾਡੇ ਪੈਰੀ ਹੱਥ ਲਾਉਣੀ ਆ, ਮੈਨੂੰ ਆਸ਼ੀਰਵਾਦ ਦਵੋ।
ਰਹਿਣ ਦੇ, ਰਹਿਣ ਦੇ, ਪਿੱਛੇ ਰਹਿ, ਪਿੱਛੇ ਪਿੱਛੇ ਰਹਿ, ਤੈਨੂੰ ਕਹਿੰਦਾ ਮੈਂ ਪਿੱਛੇ ਰਹਿ, ਮੇਰੇ ਤੇ ਦੂਰ ਰਹਿ।
ਹਾਏ ਨੀ, ਮੇਰੇ ਘਰ ਵਾਲਾ ਮੇਰੇ ਤੋਂ ਡਰ ਗਿਆ ਨੀ।
ਹਾਂ, ਡਰ ਗਿਆ ਤੇਰਾ ਪਤਾ ਕੁਛ ਨਹੀਂ।
ਕਦ ਬੁੱਕ ਮਾਰ
ਸਿੰਗੇ ਥੋੜ੍ਹਾ ਹੁੰਦੇ ਸਦਾਈਆਂ ਦੇ, ਸਾਡੇ ਵਰਗੇ ਹੁੰਦੇ ਆ, ਮੇਰੇ ਵਰਗੇ ਹੁੰਦੇ ਸੱਚੋ। ਹਾਂ,
ਗੱਲ ਗੱਲ 'ਚ ਛੱਪੜ 'ਚ ਮੈਸ, ਗੱਲ ਗੱਲ 'ਚ ਸਦੈਣ, ਗੱਲ ਗੱਲ 'ਚ ਇਹ ਗੱਲ ਗੱਲ ਜਨਮ ਦਿਨ ਕਰੇ ਕਿ ਮੈਨੂੰ ਜੁੱਤੀਆਂ ਆਈ।
ਮੈਂ ਨਹੀਂ ਕੁਛ ਵੀ ਕਰਿਆ ਹੈਗਾ। ਹੈ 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 ਜੁੱਤੀ ਖੋਲ ਕੇ ਨਾ ਸਾਹ ਆਇਆ ਜੀ। ਅਸਲ 'ਚ ਨਾ ਜਿਹੜਾ ਅਸੀਂ ਉਹ ਚਿੜੀਆ ਘਰ ਦੇਖਿਆ, ਉਸ ਟਾਈਮ ਗਰਮੀ ਬਹੁਤ ਸੀ, ਇੰਨੀ ਹੁਮਸ ਸੀ ਨਾ,
ਸਹੀ ਗੱਲ।
ਮੇਰੇ ਤਾਂ ਦਿਲ ਕਰੇ ਉਹ ਗੱਡੀ ਦੇ ਵਿੱਚੋਂ ਨਿਕਲੋ ਹੀ ਨਾ।
ਜਿਹੜੇ ਉਹ ਉਹ ਬੈਂਗੀ ਜਿਹੀ ਬਣਾਈ ਵੀ ਤੀ ਉਹਨਾਂ ਨੇ ਗੱਡੀ ਜਿਹੀ ਘੁਮਾਉਣ ਵਾਸਤੇ, ਵੈਸੇ ਉਹੀ ਡਰਾਈ ਜਾਂਦੇ ਨੇ ਉਹ ਵੀ ਪੰਜ ਕਿਲੋਮੀਟਰ ਆਇਆ ਫਲਾਣਾ ਹੈ ਤਾਂ ਕੋਈ ਜ਼ਿਆਦਾ ਵਾਟ ਨਹੀਂ ਸੀ।
ਕਮਾਉਂਦੇ ਤੇ ਉਹ।
ਜੇ ਮੌਸਮ ਠੰਡਾ ਹੋਵੇ ਬੰਦਾ ਦੇਖਦਾ ਦਿਖਾਉਂਦੇ ਘੁੰਮ ਜਾਂਦਾ।
ਹਾਂ, ਠੰਡਾ ਜਿਹਾ 'ਚ ਜਾਵੇ।
ਹਾਂ, ਮੌਸਮ ਠੰਡਾ ਚਾਹੀਦਾ, ਗਰਮੀ 'ਚ ਥੋੜ੍ਹਾ ਜਿਹਾ ਔਖਾ, ਥੋੜ੍ਹਾ ਜਿਹਾ ਕਿਆ ਜ਼ਿਆਦਾ ਹੀ ਔਖੇ ਹੋ ਗਏ ਤੇ ਸੀ ਤਾਂ। ਵਿੱਚ ਜੇ ਤਾਂ ਅਸੀਂ ਕਈ ਜਾਨਵਰ ਦੇਖੇ ਨਹੀਂ ਹੈਗੇ, ਇੱਕ ਨੇ ਉਹਨੂੰ ਕਿਹਾ ਵੀ ਬਾਈ ਭਜਾ ਲੈ ਜਾ ਛੇਤੀ ਕਰ, ਸਾਨੂੰ ਗੱਡੀ ਕੋਲ ਪਹੁੰਚਾ ਦੇ ਔਖਾ ਸੌਖਾ ਗਰਮ।
ਗੱਡੀ 'ਚ ਬਹਿ ਕੇ ਦੇਖਿਆ ਉਹ 'ਚ ਆਪਾਂ ਨੇ।
ਹਾਂ ਚਲੋ ਠੀਕ ਹੈ ਜੀ, ਮਿਲਦੇ ਕਿਸੇ ਅਗਲੇ ਬਲੌਗ 'ਚ। ਮਹਾਰਾਜ ਸਾਨੂੰ ਸਾਰਾ ਚੜ੍ਹਦੀ ਕਲਾ।
ਆ ਜਾਣ ਦੇ ਫਿਰ ਮੱਕੜੀ ਤੇ ਤੈਂ ਕਿਆ ਲੈਣਾ, ਤੈਨੂੰ ਕਿਆ ਕਹਿੰਦੀ ਆ ਹੋ?
ਆ ਪੈਰਾਂ ਨਾਲ ਵਜਾਉਣ ਲੱਗ ਗਿਆ। ਮੈਂ ਦਾਦੀ ਆ ਗਈ।
ਤੂੰ ਕਾਹਤੇ ਦਾਦੀ ਹੈ? ਤੇਰੇ ਕੋਲ ਬੀਜ ਜੀ ਪਿਆ ਤਾਂ ਹੈਗਾ ਤੇਰਾ।
ਪੱਖਾ ਲਾਓ।
ਪੱਖਾ ਲਾ ਦੋ, ਲਾ ਦੋ ਪੱਖਾ। ਹੁਣ ਕਮਰਾ ਠੰਡਾ ਜਿਹਾ ਹੋਣਾ ਨਾ, ਸਾਹ ਆਉਣਾ, ਪੱਖਾ ਚਲਾਏ ਤੇ ਸਾਹ ਜਾ ਆ ਗਿਆ। ਆਏ ਤਾਂ ਇਹਨਾਂ ਨੇ ਆਉਂਦੀ ਸਾਰ ਪਹਿਲਾਂ ਏਸੀ ਦੱਬਿਆ, ਬਾਕੀ ਕੰਮ ਕਰਿਆ ਬਾਅਦ ਚ ਸਾਰਾ। ਵਾਹਿਗੁਰੂ, ਠੰਡੀ ਠੰਡੀ ਹਵਾ। ਤੁਸੀਂ ਗੱਡੀ 'ਚ ਵੀ ਏਸੀ ਚਲਾਇਆ ਵਾ ਤਾਂ ਜੀ ਬਾਹਰ ਨਿਕਲਦੀ ਸਾਰਾ ਨਾ ਮੀਂਹ ਪੈਣ ਕਰਕੇ ਹੁਮਸ ਬਹੁਤ ਹੋਈ ਵੀ ਹੈ।
ਹਾਂ, ਉਹ ਗੱਲ।
ਹਾਂ ਚਲੋ ਠੀਕ ਹੈ ਜੀ, ਮਿਲਦੇ ਆ ਕਿਸੇ ਅਗਲੇ ਬਲੌਗ 'ਚ। ਮੈਂ ਵੀ ਆਪਣੇ ਹੁਣ ਅ, ਕੱਪੜੇ ਖੋਲ੍ਹ ਲਵਾਂ। ਓਕੇ, ਬਾਏ ਬਾਏ ਜੀ, ਬਾਏ ਬਾਏ ਸਾਰਿਆਂ ਨੂੰ। ਮਹਾਰਾਜ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਓਕੇ ਰੀਤਾ, ਤੂੰ ਵੀ ਕਰ ਦੇ ਪੁੱਤ ਬਾਏ ਬਾਏ। ਕਾ ਮਿਲਦੇ ਆ ਜੀ ਫਿਰ। ਓਏ ਹੁਣ ਨਹੀਂ, ਹੁਣ ਤਾਂ ਚਾਬੀ ਦੇ ਗਈ ਇਹਨੂੰ ਗੱਡੀ ਦੀ।
ਕਹਿ ਦੇ।
ਠੀਕ ਹੈ ਜੀ, ਓਕੇ।